ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ ਦੇ ਵਿੱਚ। ਇੱਧਰ ਸਾਡੇ ਪਰਿਵਾਰ ਸਾਰੇ ਬੈਠੇ ਆ, ਸਾਹਮਣੇ ਵੇਖ ਸਕਦੇ ਤੁਸੀਂ, ਹੈਂ। ਤੇ ਅੱਜ ਅਸੀਂ ਸਵੇਰੇ ਗਏ ਸੰਨੀ ਤੇ ਮੈਂ ਵੰਡ ਬਣਾਉਣ, ਤੇ ਕੱਪੜਿਆਂ ਦੀ ਹਾਲਤ ਵੇਖ ਸਕਦੇ ਤੁਸੀਂ, ਸਾਰੇ ਗੰਦੇ ਹੋ ਗਏ ਆ। ਤੇ ਵੰਡ ਉਹ ਸਾਹਮਣੇ ਬਣਾ ਕੇ ਅੰਦਰ ਲਾਤਾ ਅਸੀਂ, ਠੀਕ ਹੈ। ਇੱਧਰ ਡੈਡੀ ਹੁਣੀ ਆਏ ਆ ਤੇ ਸਾਹਮਣੇ ਵੇਖ ਸਕਦੇ ਤੁਸੀਂ, ਇੱਥੇ ਸਾਡੇ ਜੀ ਬੈਠੇ ਨੇ, ਰੌਣਕਾਂ ਲਾਈਆਂ ਇਹਨਾਂ ਨੇ। ਆਹ ਸਾਡੀ, ਆਹੋ, ਅੱਜ ਮੇਰਾ ਬਰਥਡੇ ਅੱਜ।
ਹੈਪੀ ਬਰਥਡੇ ਕਰ ਚੱਲ।
ਇੱਧਰ ਸਾਡਾ
ਫੁੱਫੂ ਵੀ ਕਹਿ।
ਤੇ ਇੱਧਰ ਪੂਨਮ ਭਾਬੀ, ਅਮਨ, ਡੈਡੀ, ਇੱਧਰ ਸਾਡੀ ਅਮਨ ਹੈਲਪ ਕਰਾਉਣ ਡਈ ਨਾਲ ਅੱਜ।
ਦੋ ਅਮਨ ਇਕੱਠੀਆਂ।
ਦੋ ਦੋ ਅਮਨ। ਤੇ ਇੱਧਰ ਮੰਮੀ ਹੁਣੀ। ਪੂਰੀਆਂ ਰੌਣਕਾਂ ਲਾਈਆਂ।
ਪਤਾ ਮੈਨੂੰ। ਹੈਲੋ ਗਾਇਸ, ਗਾਇਸ, ਤੁਸੀਂ ਵੀ ਆਲੂ ਵਾਲੇ ਪਰਾਂਠੇ ਖਾ ਲਓ।
ਗਾਇਸ ਖਾਣ ਡੇ ਸਾਰੇ। ਸਾਰੇ ਖਾਣ ਡੇ ਆ। ਅੱਜ ਲੱਥਣ ਡੇ ਆਲੂ ਵਾਲੇ ਪਰੌਂਠੇ ਸਾਹਮਣੇ। ਬੰਦਿਆਂ ਵਾਸਤੇ ਤੇ ਡੰਗਰਾਂ ਵਾਸਤੇ ਲੈਂਦਾ ਹੀ ਵੰਡ ਬਣਾ ਕੇ ਇਕੱਠਾ ਹੀ 1.5 ਮਹੀਨੇ ਦਾ।
ਭਾਵੇਂ ਬੰਦੇ ਖਾਓ, ਭਾਵੇਂ
ਬੰਦੇ ਖਾਣ, ਭਾਵੇਂ ਡੰਗਰ ਖਾਣ, ਜਿਹੜਾ ਮਰਜ਼ੀ ਖਾ ਸਕਦਾ।
ਰਾਹ ਬਣਾ ਲਓ ਭਾਵੇਂ ਇਹਦਾ। ਹੋਰ ਕੀ, ਪਾਪਾ ਨੂੰ ਨਹੀਂ ਨਾ ਪਾਪਾ।
ਕੱਪੜੇ ਫਿਰ ਉੱਥੇ ਗੁਰੀ, ਉੱਥੇ ਫਿਰ ਕੱਪੜੇ ਤੇ ਹੈ ਹੀ ਕੰਮ ਉਹ ਆ ਤੇ ਗੰਦੇ ਤੇ ਹੋਣੇ ਹੀ ਫਿਰ।
ਪੜ੍ਹ ਲਾ, ਤੇਰੇ ਵੀ ਹੋਣੇ।
ਹੈਂ? ਉਹ ਤੇ ਉੱਡਦਾ ਹੀ ਘੱਟਾ ਵਾ, ਹੋਰ ਕੀ ਉੱਡਣਾ ਉੱਥੇ।
ਪੜ੍ਹਿਆ ਕਰ ਤਕੜਾ।
ਹਾਂਜੀ ਭਾਬੀ ਜੀ, ਕਿੱਦਾਂ ਦਾ ਲੱਗਣ ਡਿਆ ਇੱਥੇ ਆ ਕੇ ਫਿਰ?
ਲੱਗਣ ਡਿਆ ਪੰਜਾਬੀ ਵਿਰਸਾ ਬਲਣ ਡਿਆ।
ਸਾਨੂੰ ਪੁੱਛਣ ਡਏ ਆ। ਹਾਂਜੀ ਭਾਬੀ ਜੀ।
ਮੈਂ ਕਿੱਦਾਂ ਦਾ ਲੱਗਣ ਡਿਆ ਇੱਥੇ ਆ ਕੇ?
ਨਹੀਂ ਕਰਨਾ।
ਬਹੁਤ ਵਧੀਆ ਫੀਲ ਹੁੰਦਾ।
ਪੂਰੀ ਚੰਗੀ ਵਧੀਆ ਫੀਲਿੰਗ ਆਉਣ ਡਈ ਪੇਂਡੂ ਵਾਲੀ।
ਨਾਲ ਆਲੂ ਦੇ ਪਰੌਂਠੇ।
ਇੰਜੋਇਮੈਂਟ ਕਰਨ ਡਏ ਅਸੀਂ ਪੂਰਾ।
ਇੰਜੋਇਮੈਂਟ ਹੋਣ ਡਿਆ, ਨਾਲ ਹੱਥ ਸੇਕਣ ਡਏ।
ਤਵਾ ਸੜਨ ਡਿਆ।
ਕੁੜੀਆਂ ਨੂੰ ਸਵਾਲ ਕੇ ਆਏ।
ਤਵਾ ਖਾਲੀ ਡਿਆ ਸੜਨ।
ਤਵਾ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਮਰੇ।
ਤੇ ਇੱਧਰ ਸਾਡੀ ਅਮਨ। ਅਮਨ, ਤੁਹਾਨੂੰ ਕਿੱਦਾਂ ਲੱਗਣ ਡਿਆ ਵਾ?
ਹਾਂਜੀ, ਬਹੁਤ ਵਧੀਆ ਲੱਗਣ ਡਿਆ ਜੀ ਸਾਨੂੰ।
ਮਾਣ ਮਹਿਸੂਸ ਹੋਣ ਡਿਆ ਸਾਨੂੰ।
ਕੀ ਆਣ ਕੇ ਸਾਨੂੰ ਚੁੱਲ੍ਹੇ ਤੇ ਬਿਠਾਇਆ, ਆਲੂ ਵਾਲੇ।
ਯਾਨੀ ਕਿ ਮਾਣ ਮਹਿਸੂਸ ਹੋਣ ਡਿਆ।
ਬਣਾ ਕੇ ਖਵਾਉਣ ਡੇ ਇੱਥੇ ਆਲੂ ਵਾਲੇ ਪਰੌਂਠੇ।
ਤੇ ਵੇਖ ਲਓ ਕਿੰਨੀ ਮਤਲਬ ਅਮਨ ਮਿਹਨਤੀ ਹੈ ਵਿਚਾਰੀ, ਹੈਨਾ, ਹੱਥ ਵਟਾਉਣ ਡਈ ਆ। ਬਾਕੀ ਅਮਨ ਦੇ ਬਾਡੀ ਤੇ ਨਾ ਜਾਇਓ, ਮਿਹਨਤ ਬੜੀ ਕਰਦੀ ਆ। ਉਧਰ ਪੂਨਮ ਜ਼ਿਆਦਾ ਕੰਮ ਕਰਦੀ ਤੇ ਕਮਜ਼ੋਰ ਹੋ ਗਈ ਆ, ਤੇ ਅਮਨ ਵੀ ਕੰਮ ਜ਼ਿਆਦਾ ਕਰਦੀ, ਲੇਕਿਨ ਇਹ ਨਹੀਂ ਕਮਜ਼ੋਰ ਹੋਈ।
ਉਹਨਾਂ ਦੇ ਘਰ ਗਾਈਆਂ ਮੱਝਾਂ ਨਹੀਂ ਆ ਤੇ
ਹਾਂ, ਇਹ ਤੇ ਗੱਲ ਹੈਗੀ ਆ।
ਫਰਕ ਇੰਨਾ ਆ।
ਲੋਕ 10-10 ਹਜ਼ਾਰ ਰੁਪਈਆ ਦਿੰਦੇ ਆ ਜਿਮ ਜੁਆਇਨ ਕਰਨ ਵਾਸਤੇ।
ਮੱਝੀਆਂ ਨਹੀਂ ਤੇ ਉਹ ਮੋਟੇ ਨੇ, ਤੇ ਜਿੰਨਾ ਘਰ ਹੈਗੀਆਂ ਤੇ ਉਹ ਸੁੱਕੇ ਨੇ।
ਸਹੀ ਗੱਲ ਆ, ਲੋਕ ਪੈਸੇ ਦੇ ਦੇ ਪਤਲੇ ਹੋਣ ਡੇ ਆ, ਇੱਥੇ ਫ੍ਰੀ ਹੋ ਜੀਦਾ।
ਬੜਾ ਫਰਕ ਆ, ਉਹ ਮੋਟੀ ਆ, ਮੈਂ ਪਤਲੀ।
ਇਹ ਸਕੀਆਂ ਭੈਣਾਂ ਨੇ ਦੋਵੇਂ। ਇਹ ਨਾਲੇ ਦਰਾਣੀ ਜਠਾਣੀ ਨੇ ਤੇ ਨਾਲੇ ਭੈਣਾਂ ਨੇ।
ਹਾਂ, ਦੋਵੇਂ ਭੈਣਾਂ ਸਕੀਆਂ ਭੈਣਾਂ ਨੇ।
ਰੀਜ਼ਨ ਪਤਾ ਕਰਨਾ ਪੈਣਾ, ਉਹ ਮੋਟੀ ਕਿਉਂ।
ਆਹ ਘੱਟ ਕਰੋ, ਆਹ ਘੱਟ ਕਰੋ ਜਾਂ ਤਵਾ।
ਇਹ ਰੀਜਨ ਤੁਹਾਨੂੰ ਦੱਸਾਂਗੇ ਵਿਹਲੇ ਟਾਈਮ ਬਹਿ ਕੇ ਕੀ ਰੀਜਨ ਬਣਿਆ ਸੀ। ਪੂਰੀ ਕਹਾਣੀ ਸੁਣਾਵਾਂਗੇ ਅਸੀਂ ਆਪਾਂ ਤੁਹਾਨੂੰ।
ਉਹਨੂੰ ਜਲਦੀ ਕਰੋ। ਇਹ ਤਾਂ ਕੱਪੜਾ ਨਹੀਂ ਕੋਈ, ਕੱਪੜੇ ਨਾਲ ਫੜਨਾ ਉਹ ਕੱਪੜਾ।
ਜਾ ਲੱਗ ਜਾਣਾ ਹੀ ਨਾਲ ਲੈ।
ਇਹ ਤਾਂ ਸੜੀ ਜਾਣੀਆਂ ਰੋਟੀਆਂ।
ਬਾਕੀ ਅੱਜ ਵੀ ਧੁੱਪ ਨਹੀਂ ਲੱਗੀ, ਬਹੁਤ ਔਖਾ ਇੱਥੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਤੁਹਾਨੂੰ। ਆਪਾਂ ਨਾਸ਼ਤਾ ਕਰ ਲਈਏ। ਠੀਕ ਹੈ ਜੀ, ਫਿਰ ਤੁਹਾਨੂੰ ਮਿਲਦੇ ਆ। ਡੈਡੀ, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਕਿੱਦਾਂ ਦਾ ਲੱਗਣ ਡਿਆ?
ਬਹੁਤ ਵਧੀਆ ਲੱਗਦਾ, ਮੈਂ ਛੁੱਟੀ ਆਇਆ 20-25 ਦਿਨ ਦੀ।
ਹਾਂਜੀ।
ਹੁਣ ਬੱਚਿਆਂ ਵਿੱਚ ਰਹਾਂਗੇ, ਰੌਣਕਾਂ ਲੱਗੀਆਂ।
ਠੀਕ ਹੈ, ਠੀਕ ਹੈ।
ਅੱਜ ਮੇਰੇ ਪੁੱਤ ਵੱਡੇ ਦਾ ਬਰਥਡੇ ਆ। ਹਾਂ। ਤੇ ਮਨਾਵਾਂਗੇ ਰਾਤ ਨੂੰ।
ਹਾਂ।
ਤੇ ਗਿਫਟ ਲੈ ਕੇ।
ਤੇ ਸਾਰੇ ਜਾਣੇ ਆਓ ਤੇ 500-500 ਰੁਪਏ ਸ਼ਗਨ ਪਾਓ। ਸਾਰੇ ਜਾਣੇ ਆਓ ਤੇ 500-500 ਰੁਪਏ ਮੈਨੂੰ ਸ਼ਗਨ ਪਾਓ। ਠੀਕ ਹੈ। ਹਾਂ, ਆਹ ਗੂਗਲ ਪੇ ਹੀ ਕਰ ਦਿਓ।
ਪੈਸੇ ਸਿੱਧੇ ਅਕਾਊਂਟ 'ਚ ਹੀ ਪਾਇਓ।
ਨਹੀਂ ਨਹੀਂ, ਚਲੋ ਪੈਸੇ ਕੀ ਕਰਨੇ, ਪਿਆਰ ਮਿਲਣਾ ਚਾਹੀਦਾ।
ਬਸ ਬਸ।
ਤੇ ਇੱਧਰ ਸਾਡੇ ਜੀ ਆਲੂ ਵਾਲੇ ਪਰੌਂਠੇ ਚੱਲਣ ਡੇ ਅੱਜ। ਠੀਕ ਹੈ ਜੀ। ਬਾਕੀ ਇਹ ਥੋੜ੍ਹੀ ਜਿਹੀ ਕਸ਼ਟ ਕਰਨਾ ਪੈਂਦਾ, ਫੇਰ ਚੀਜ਼ਾਂ ਬਣਦੀਆਂ। ਤੇ ਅਮਨ ਵਿਚਾਰੀ ਨੇ ਸਵੇਰੇ ਉੱਠ ਕੇ ਆਲੂ ਉਬਾਲਤੇ ਸੀ ਤੇ ਚਾਹ ਬਣਾ ਲਈ ਅਮਨ ਨੇ। ਤੇ ਬਾਕੀ ਹੁਣ ਅਸੀਂ ਗਏ ਵੰਡ ਵੁੰਡ ਬਣਾਉਣ, ਸੰਨੀ ਨਾਲ ਤੇ ਮੈਂ, ਤੇ ਹੁਣ ਅਸੀਂ ਵਿਹਲੇ ਹੋ ਗਏ। ਹੁਣ ਡੇਢ ਮਹੀਨਾ ਅਸੀਂ ਜਾਣੀ ਕਿ ਹੁਣ ਨਹੀਂ ਕਿਤੇ ਜਾਣਾ ਜੁਣਾ। ਹੁਣ ਸਿਰਫ ਵੀਡੀਓ ਸ਼ੂਟ ਕਰਨ ਤੇ ਰਹਿਣਾ ਆਪਾਂ। ਤੇ ਬਾਕੀ ਹੁਣ ਜਾਣਾ ਆਪਾਂ ਭਾਜੀ ਕੋਲ 2 ਤਰੀਕ ਨੂੰ। ਬਾਕੀ ਭਾਜੀ ਨੂੰ ਮੁਬਾਰਕਾਂ ਵਾ ਆਪਣੇ ਨਿਊ ਧਾਰਮਿਕ ਸੌਂਗ ਦੀਆਂ। ਬੜਾ ਦਿਲ 'ਚ ਚਾਅ ਵਾ, ਉਤਸ਼ਾਹ, ਭਾਜੀ ਕੋਲ ਜਾਵਾਂਗੇ ਮਿਲਣ। ਐਕਸਾਈਟਮੈਂਟ ਬਹੁਤ ਵਧੀ ਜਾਣ ਡਈ ਸਾਡੀ। ਤੇ ਨਾਲ ਸੰਨੀ, ਡੈਡੀ ਤੇ ਗੁਰਮੁਖ ਨੂੰ ਪੁੱਛਣਾ ਵਾ, ਜੇ ਉਹਨੂੰ ਛੁੱਟੀ ਮਿਲ ਗਈ ਤੇ ਨਾਲ ਸਾਡੇ ਨਾਲ ਜਾਊਗਾ। ਠੀਕ ਹੈ ਜੀ। ਬਾਕੀ ਭਾਜੀ ਨੂੰ ਫਿਰ ਮੁਬਾਰਕਾਂ ਬਹੁਤ ਬਹੁਤ। ਤੇ ਬਾਕੀ ਭਾਜੀ ਦੇ ਮੈਂ ਲਿੰਕ ਪਾਇਆ ਵਾ, ਜਿਹੜੀ ਮੇਰੀ ਇੱਥੋਂ ਜਿਹੜੀ ਵੀਡੀਓ ਕੱਲ੍ਹ ਦੀ ਪਾਈ ਆ, ਉੱਤੇ ਲਿੰਕ ਦੇ ਵਿੱਚ ਭਾਜੀ ਦੀ ਆਈਡੀ ਆ, ਤੇ ਉੱਥੇ ਤੁਸੀਂ ਜਾ ਕੇ ਫੋਲੋ ਕਰ ਸਕਦੇ ਭਾਜੀ ਨੂੰ, ਲਾਈਕ ਵੱਧ ਤੋਂ ਵੱਧ ਕਰਿਓ। ਠੀਕ ਹੈ ਜੀ। ਬਾਕੀ ਮੰਮੀ ਸਾਡੀ ਕਦੇ ਥਾਲੀ ਲੈ ਕੇ ਆਉਂਦੀ ਮੰਮੀ, ਕਦੇ ਚਾਕੂ ਲੈ ਕੇ ਆਉਂਦੇ ਆ। ਹੁਣ ਪਤਾ ਨਹੀਂ ਸਿੱਪੀ ਫੜੀ ਹੈ, ਪਤਾ ਨਹੀਂ ਕੀ ਕਰਨਾ।
ਸਤਿ ਸ਼੍ਰੀ ਅਕਾਲ, ਠੀਕ ਹੋ? ਆ ਜਾਓ, ਖਾਓ ਪਰੌਂਠੇ ਆਲੂ ਵਾਲੇ। ਤੇ ਮੈਨੂੰ ਸਾਰਿਆਂ ਨੂੰ ਠੰਡ ਲੱਗਣ ਡਈ ਐ, ਮੈਨੂੰ ਠੰਡ ਨਹੀਂ ਲੱਗਣ ਡਈ। ਮੈਂ ਹੁਣੇ ਟੋਪੀ ਟੂਪੀ ਅਜੇ ਲਾਹ ਕੇ ਓਦਾਂ ਆਈ।
ਮੰਮੀ ਲੋਹੇ ਦੀ ਬਣੀ ਨਾ ਮੰਮੀ।
ਮੰਮੀ ਨੂੰ ਠੰਡ ਨਹੀਂ ਲੱਗਦੀ। ਤੇ ਸਾਡਾ ਮਨਕੀਰਤ ਕਿੱਧਰ ਗਿਆ? ਅੰਦਰ ਵਾ? ਅੱਛਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕੋਈ। लिए भी दो रोटी ला देना। मर जाते हैं काम कर करके, सुबह के उठे हैं 5 बजे के। सुबह के गोबर उठा रहे हैं हम।
ओ भैया, अच्छी तरह झाड़ू मारना।
मार देते हैं काम।
भैया, अच्छा, बढ़िया काम करना, अच्छा, ठीक है।
ए, जाटों के पास कभी मत आना यहाँ।
ਦੀਦੀ ਇੱਧਰ ਰੋਟੀਆਂ ਲਾ ਲਾ ਮਰ ਚੱਲੀ।
जब रोटी मांगते हैं तो बोलते हैं आटा नहीं अभी है अभी हमारे पास। मार देते हैं काम करवा करवा के।
तुम 10-10, 20-20 खाते हो ना, दो चार खाओ तो हम दे देंगे। आप 20-20 रोटी खाते हो इकट्ठी।
ਇੱਧਰ ਨੂੰ ਮੈਂ ਇਹਦਾ ਮੂੰਹ ਕਰ।
काम करो तो कमाई करो, ना करो तो ना करो।
ਮੈਂ ਗੋਹੇ ਤੇ
बचना भी आता है ना।
बीबी जी, हमने गोबर उठा लिया है।
चलो, जिसको भी वो उठाने
चाय दो हमें, चाय। बीबी, चाय गरम गरम देना, ठंडी ठंडी दे देते हैं।
ਕਰ ਦਾਂ ਬੰਦ?
पैंट तो आपसे धुलाई नहीं जा रही है नीचे से, नीचे से हम बिल्कुल टांगें नंगी हैं हमारी।
आपको अच्छे कपड़े देंगे। आप काम अच्छा करते हो, अच्छे देंगे।
लोग 31 दिसंबर मना रहे हैं, हम यहाँ गोबर उठा रहे हैं।
अरे कोई बात नहीं बेटा, मेहनत करनी चाहिए। मेहनत करोगे तो कुछ मिलेगा।
ये जाट लोग बहुत काम करवाते हैं।
दिल खुश होता बेटा काम करने से।
जब खाने की बारी आती है, बोलते हैं आटा खत्म हो गया, ये खत्म हो गया।
हम भी नौकरी
बोला था इनको, बोला था एक मन चावल खिला दो हमको, चावल डाल दो, आलू डाल दो हमारे को। इतना काम करते हैं। बीबी जी, हमारे को तो खाने पड़ जाती है, और कोई नहीं घर में खाने पड़ता जितनी ये खाने पड़ती है हमको। हम इतना अच्छा सफाई करते हैं।
जिसने पकानी है वो तो फिर पड़ेगा ही आपको खाने के लिए।
हम भी फटाफट काम खत्म करके फटाफट 31 दिसंबर मनाएंगे। ऐसे ऐसे लगाएंगे, ऐसे ऐसे। मैं बढ़िया करके लगाएंगे। है यूपी बिहार हमके यहाँ। ये पंजाब हमारे लिए तो दुबई जैसा है, दुबई जैसा। हमारी तो दुबई लग रही है यहाँ, लेकिन ये तो शेख से भी ज़्यादा आवाम के ऊपर हुक्म चलाते हैं। ये नहीं किया, वो नहीं किया, सारा काम करते हैं हम।
जिसने पैसे देने वो तो बोलेगा ही।
हाँ, बढ़िया करके हमने यहाँ झाड़ू लगा दिया।
Very good, good, good.
बीबी जी, हमने ये सब कुछ कर दिया क्लियर। अभी हमारे लिए चिकन बनवाइए अच्छा करके, 31 दिसंबर है आज।
चिकन भी बनना है, वो देखो उधर।
तो बाबूजी, आप हमारे लिए पैग शैग का इंतजाम कर दीजिए आज।
इधर चिकन बनने लगा है आपके लिए।
ओ पापा।
हाँ जी, हाँ जी। ਹੁਣ ਸਾਡੇ ਡੈਡੀ ਬਣਾਉਣ ਲੱਗੇ ਨੇ ਚਿਕਨ।
ਯੈਸ।
ਤੜਕਾ ਭੁੰਨਣ ਲੱਗੇ ਨੇ। ਗੁਰੀ, ਅੱਜ ਕੀ ਹੈ ਪਾਪਾ ਦਾ?
Happy birthday.
Cake ਕੱਟਣਾ ਹੈ? ਸੱਚੀ?
ਹਾਂਜੀ।
ਸੌਂ ਕੇ ਉੱਠਿਆ।
ਸੌਂ ਕੇ ਉੱਠਿਆ? ਠੀਕ ਹੈ। ਅੱਜ ਸਾਡਾ ਸਵੇਰ ਦਾ ਚੁੱਲ੍ਹਾ ਬਲਣ ਡਿਆ ਵਿਚਾਰਾ ਇੱਥੇ।
ਬਾਬੂ ਨੇ ਤੇਲ ਵੀ ਪਾਤਾ। ਬਾਬੂ ਨੇ ਤੇਲ ਵੀ ਪਾਤਾ।
ਥੋੜ੍ਹੀ ਕੁਤਰ ਕੇ ਰੱਖ ਲਿਆ ਕਰਾਂਗੇ ਸਿਆਲ ਵਾਸਤੇ ਸੁੱਕ।
ਹੁਣ ਤੇ ਮਿਰਚ ਪਾਣੀ।
ਉਹ ਜਦੋਂ ਮੰਡੀਆਂ ਹੁੰਦੀਆਂ, ਉਦੋਂ ਲੱਭ ਜਾਂਦਾ ਨਾ ਸੁੱਕੜ ਸੱਕੜ ਜਿਹਾ ਉੱਥੋਂ ਸੱਚੇ।
ਹਾਂ, ਤੇ ਉਹ ਤਾਂ ਮਿਲ ਜਾਂਦੀ ਹੈ।
ਹਾਂ, ਤੇ ਉਹ ਲੈ ਆਉਣੀ ਚਾਹੀਦੀ ਲੱਭ ਕੇ। ਪੰਜ ਸੱਤ ਪੱਲੀਆਂ। आ जाओ, आग सेक लो भाई, आग सेक लो। अरे सरदारनी जी, ठंड बहुत है, आ जाओ। ओ सरदारनी जी, आ जाओ, फिर भी लग जाएगी, आ जाओ नीचे। अरे जुराब जुरूब तो छोड़ो, आप कोटी एक ही पाई है, सिंगल डबल डालो। ਉਹਨਾਂ ਨੇ ਪਿੱਛੇ ਕਿੱਥੋਂ ਆ ਗਏ ਨੇ ਸਾਰੀ।
हाँ। हमने इनको अपनी बोली बोलने सिखा दिया, इनको धीरे धीरे सब कुछ सिखा देंगे हम। ये हमारी बोली बोलने लगे हैं।
हम पंजाब सारे को हिंदी बनाने के सिखा देंगे। आ जाओ, आ जाओ, नीचे आ जाओ, बहुत ठंड है नीचे। ਆਹ ਤੇ ਆ ਜਾਓ, ਥੱਲੇ ਆ ਜਾਓ, ਹੁਣ ਠੰਡ ਬੜੀ। ਵੜ ਜਾ, ਵੜਨਾ।
ਬਹਿ ਜਾਓ ਰਜਾਈ 'ਚ।
ਇੱਥੇ ਸੇਕ ਲਾ ਅੱਗ ਬਹਿ ਕੇ ਕੁਰਸੀ ਤੇ। ਅੱਗ ਸੇਕ ਲਓ ਘੜੀ ਕੁਰਸੀ ਤੇ ਬਹਿ ਕੇ।
ਅੱਗ ਅੱਗੇ ਕਰਨੀ ਡੈਡੀ ਜੀ।
ਚਲੋ ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਕੋਈ ਨਵੀਂ ਵੀਡੀਓ ਦੇ ਨਾਲ। ਠੀਕ ਹੈ ਜੀ।